जय श्री राम एक सोशल मीडिया ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਇੱਕ ਸਰਦਾਰ ਆ ਜਿਨੇ ਗਾਤਰਾ ਪਾਇਆ ਅਮਰਤਾਰੀ ਬੰਦਾ ਆ ਉਹ Hindu ਦੇਵੀ ਦੇਵਤਿਆਂ ਦੀ ਬੇਅਦਬੀ ਕਰ ਰਿਹਾ ਆ ਜਿੱਥੇ ਹਨੂਮਾਨ ਜੀ ਦਾ ਪੋਸਟਰ ਆ ਉੱਥੇ ਉਹਨੇ ਚੰਬੜੇ ਦੇ ਬੂਟ ਪਾ ਕੇ ਹਨੂਮਾਨ ਜੀ ਦੇ ਉੱਤੇ ਬੂਟ ਮਾਰਨ ਧਿਆ ਆ ਦੂਜਾ ਜਿਹੜਾ ਬੈਨਰ ਹੈਗਾ ਆ ਮਾਂ ਨਵ ਦੁਰਗਾ ਜੀ ਦਾ ਆ ਉਹਨਾਂ ਦੇ ਉੱਤੇ ਓ ਬੂਡ ਮਾਰ ਰਿਹਾ ਆ ਜੁੱਤੀਆਂ ਮਾਰ ਰਿਹਾ ਆ ਨਾਲ ਮਾਤਾ ਜੀ ਦੀ ਫੋਟੋ ਉੱਤੇ ਥੁੱਕ ਰਿਹਾ ਆ ਇਹ ਪਤਾ ਲੱਗਾ ਆ ਇੰਦਾਬਾਂ ਕਾ ਮੰਡੀ ਗੰਡਿਆਂ ਵਾਲੀ ਗਲੀ ਦਾ ਇਹ ਸ਼ਖਸਾ ਜਿਸ ਨੇ ਬੇਅਦਬੀ ਕੀਤੀ ਆ ਨਾਲ ਹੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇਹਨੂੰ ਤੁਰੰਤ ਫੜ ਕੇ ਇਰਤੇ ਕਾਰਵਾਈ ਕੀਤੀ ਜਾਵੇ ਜੇ ਪ੍ਰਸ਼ਾਸਨ ਇਰਤੇ ਕਾਰਵਾਈ ਨਹੀਂ ਕਰਦਾ ਅਸੀਂ 24 ਘੰਟੇ ਦਾ ਦਿਨੇ ਆ ਟਾਈਮ ਜੇ 24 ਘੰਟੇ ਦੇ ਵਿੱਚ ਪ੍ਰਸ਼ਾਸਨ ਇਰਤੇ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਆਪਣੇ ਤੌਰ ਤੇ ਉਹਤੇ ਕਾਰਵਾਈ ਕਰਾਂਗੇ ਤੁਹਾਡੀ ਕੋਈ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੁਸੀਂ ਉਹਨਾਂ ਨਾਲ ਸੰਪਰਕ ਕੀਤਾ ਹੈ ਹਾਂ ਮੇਰੀ ਐਸਪੀ ਵਿਸ਼ਾਲ ਜੀ ਜੀ ਨਾਲ ਗੱਲ ਹੋਈ ਆ ਉਹਨਾਂ ਨੂੰ ਮੈਂ ਵੀਡੀਓ ਵੀ ਪਾ ਦਿੱਤੀ ਆ ਤੇ ਉਹਨਾਂ ਨੂੰ ਮੈਂ ਇਹਦਾ ਜੋ ਐਡਰੈਸ ਹੈਗਾ ਉਹ ਵੀ ਦੱਸ ਦਿੱਤਾ ਆ ਕੱਲ ਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਮੁੜਕੇ ਉਹਨੂੰ ਪਾਗਲ ਕਰਾਰ ਦੇ ਦੇ ਕਿ ਇਹ ਪਾਗਲ ਹੈਗਾ ਆ ਇਸ ਚੀਜ਼ ਦੀ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਆ ਕਿ ਜੇ ਤੁਸੀਂ ਪਾਗਲ ਕਰਾ ਦਿੰਦੇ ਜੇ ਉਹਰਾ ਮੈਂਟਲ ਸਾਰਟੀਫੀਕੇਟ ਵੀ ਅਸੀਂ ਵੇਖਾਂਗੇ ਜੇ ਨਾ ਮੈਂਟਲ ਸਾਰਟੀਫੀਕੇਟ ਕੋ ਹੋਇਆ ਫਿਰ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਸੁਜਾ ਦੇਵਾਂਗੇ ਕੀ ਕਰਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਵੇਦਵੀਆਂ ਦਾ ਜਿਹੜੇ ਮਾਮਲੇ ਆ ਵਧਦੇ ਜਾ ਰਹੇ ਆ ਦੋ ਹੀ ਧਰਮਾਂ ਨੂੰ ਟਾਰਗੇਟ ਕੀਤਾ ਜਾਂਦਾ ਇੱਕ ਸਿੱਖ ਧਰਮ ਤੇ ਇੱਕ Hindu ਧਰਮ ਇਹਨਾਂ ਦੋਨਾਂ ਧਰਮਾਂ ਦੇ ਵਿੱਚ ਹੀ ਵੇਦਵੀਆਂ ਦੇ ਜਿਹੜੇ ਮਾਮਲੇ ਆ ਕਿਉਂ ਵੱਧ ਰਹੇ ਨੇ ਇਹ ਸ਼ਰਾਰਤੀ ਅੰਸਰ ਆ ਗਏ ਨੇ ਇਹ ਕਿਹੇ ਧਰਮਦਾਰ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਇਹ ਸ਼ਰਾਰਤੀ ਅੰਸਰ ਨੇ ਕਿ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਕੰਮ ਕਰਦੇ ਨੇ ਇਹ ਜਾਨ ਬੁਝਕੇ ਕਰਦੇ ਨੇ ਮੈਂ ਤੇ ਇਸ ਚੀਜ਼ ਦੀ ਇਮਾਨਜੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਆ ਕਿ ਇਹਦੀ ਡੰਗਾਈ ਨਾਲ ਜਾਂਚ ਕੀਤੀ ਜਾਵੇ ਕਿ ਪਤਾ ਲੱਗਾ ਪਤਾ ਲਾਇਆ ਜਾਵੇ ਕਿ ਇਹ ਮਗਰ ਹੈ ਕੌਣ ਆ ਕਿੰਨੇ ਬੇਅਦਬੀਆਂ ਕਰਾਈਆਂ ਆ ਆ ਪ੍ਰਸ਼ਾਸਨ ਇਰਤੇ ਕਾਰਵਾਈ ਨਹੀਂ ਕਰਦਾ ਫੇਰ ਇਹ ਸੰਘਰਸ਼ਿਤ ਤੇਜ ਕੀਤਾ ਜਾਏਗਾ ਇਹਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਹੁਣ ਬੇਨਤੀ ਕਰ ਰਿਹਾ ਆ ਕਿ ਆਪਾਂ ਇਹਦੇ ਘਰ ਦਾ ਐਡਰੈਸ ਵੀ ਤੁਹਾਨੂੰ ਪਤਾ ਲੱਗ ਗਿਆ ਆ ਆਪਾਂ ਇਹਨਾਂ ਤੇ ਕਾਰਵਾਈ ਕਰੀਏ ਇਹਨਾਂ ਦੇ ਮਗਰ ਪਤਾ ਲੱਗੇ ਇਹਦਾ ਮੋਟਿਵ ਕੀ ਸੀ ਇਹਨੇ ਕਿਉਂ ਬੇਅਦਵੀਂ ਪ੍ਰੋਵਾਈਡ ਕਿਹਾ ਇਹਨੇ ਪੋਸਟਰ ਇਹਦੀ ਟੰਗਾਈ ਨਾਲ ਪ੍ਰਸ਼ਾਸਨ ਜਾਂਚ ਕਰੇ ਨਹੀਂ ਤਾਂ ਤੁਹਾਡੇ ਵੱਲੋਂ ਆਪ ਇਸੀ ਤੇ ਐਕਸ਼ਨ ਲਿਆ ਜਾਏਗਾ ਇਦਗੀਆਂ ਕਿਉਂ ਹੋ ਰਹੀਆਂ ਨੇ ਜੀ ਇਹ ਜਾਣ ਬੋਝ ਕੇ ਸ਼ਰਾਪੇ ਅਨਸਰ ਹੈਗਾ ਇਹਨੂੰ ਕਿਸੇ ਧਰਮ ਨਾਲ ਕੋਈ ਮਤਵ ਨਹੀਂ ਹੁੰਦਾ ਇਹ ਜਾਣ ਬੋਝ ਕੇ ਇਹਨਾਂ ਦਾ ਮੋਟਿਵ ਹੀ ਹੈਗਾ ਕਿ ਅਸੀਂ ਸ਼ਹਿਰ ਦਾ ਮੋਰ ਖਰਾਬ ਕਰੀਏ ਅਸੀਂ ਕੋਈ ਨਾ ਕੋਈ ਸ਼ਰਾਰਤ ਕਰੀਏ ਇਸ ਕਰਕੇ ਇਹ ਜਾਣ ਬੋਝ ਕੇ ਇਹਨਾਂ ਨੇ ਬੇਅਦਬੀ ਕੀਤੀ ਹੈ ਪ੍ਰਸ਼ਾਸਨ ਨੂੰ ਇਹ ਚੀਜ਼ ਨਾਲ ਡੰਗਾਈ ਨਾ ਜਾਂਚ ਪ੍ਰਸ਼ਾਸਨ ਨੂੰ ਇਹਦੀ ਡੰਗਾਈ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਇਹ ਬੈਨਰ ਕਿੱਥੋਂ ਲੈ ਕੇ ਆਇਆ ਆ ਕਿੰਨੇ ਇਹਨੂੰ ਪ੍ਰੋਵਾਈਡ ਕਰਾਏ ਨੇ ਕਿਹਦੇ ਕਹਤੇ ਨੇ ਕੀਤੀ ਹੈ ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਡੰਗਾਈ ਨਾਲ ਜਾਂਚ ਕਰੇ ਉਹਦੇ ਵਿੱਚ ਸਾਨੂੰ ਨਾ ਅੱਜ ਇੱਕ ਕੰਪਲੇਂਟ ਸਚਿਨ ਮਹਿਰਾ ਵੱਲੋਂ 올 ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਆ ਜਿਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੇ ਕੋ ਇੱਕ ਜਿਹੜੀ ਇਹ ਨਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਦੇ ਵਿੱਚ ਰਜਿੰਦਰ ਰਾਜੂ ਨਾਂ ਸਨ ਆਫ ਅ ਲੇਟ ਹਰਬੰਸ ਲਾਲ ਗਲੀ ਗੰਡੇ ਵਾਲੀ ਠੀਕ ਹੈ ਨਮਕ ਮੰਡੀ ਦਾ ਰਹਿਣ ਵਾਲਾ ਬੰਦਾ ਜਿਹੜਾ ਜਿਹੜਾ ਕਿ ਪੋਸਟਰਾਂ ਦੇ ਉੱਪਰ ਧਾਰਮਿਕ ਪੋਸਟਰਾਂ ਦੇ ਉੱਪਰ ਪੈਰ ਰੱਖ ਕੇ ਉਹਨਾਂ 'ਤੇ ਬੇਅਦਬੀ ਕਰ ਰਿਹਾ ਉਦੀ ਸਬੰਧ ਦੇ ਵਿੱਚ ਆਪਾਂ ਉਸ ਬੰਦੇ ਨੂੰ ਢਿਆ ਕੇ ਗ੍ਰਿਫਤਾਰ ਕੀਤਾ ਗਿਆ ਤੇ ਬਣਦੀ ਧਾਰਾ ਦੇ ਤਹਿਤ ਉਹਦੇ ਖਿਲਾਫ ਪੱਤਰ ਦਰਜ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹਾਂ ਸਰ ਰਿਮਾਂਡ ਵੀ ਹਾਸਲ ਕੀਤਾ ਜਾਏ ਕਿਉਂਕਿ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਕਾਰਨ ਕੀ ਹੈ ਕਿਉਂਕਿ ਇੱਕ ਸਿਰ ਤੇ ਪਗੜੀ ਬੰਨੀ ਹੋਈ ਹੈ ਦੇਖ ਲੈਂਦੇ ਨੇ ਜਿਹੜੇ ਪੋਸਟਰ ਹੈ। ਕਈ ਕਹਿ ਰਹੇ ਨੇ ਕਿ ਮਨਦਬੁੱਧੀ ਹੈ ਮਤ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਲੱਗਣੀ। ਬਿਲਕੁਲ ਜੀ ਇਹ ਦੇ ਖਿਲਾਫ ਜਿਹੜੀ ਆ ਇਹ ਮਾਡ ਲੈ ਕੇ ਅਗਲੀ ਤਫਤੀਸ਼ ਜਿਹੜੀ ਕੀਤੀ ਜਾਵੇਗੀ ਤੇ ਜੋ ਵੀ ਹੋਏਗਾ ਉਹ ਤੁਹਾਨੂੰ ਸਾਰਿਆਂ ਨੂੰ ਬਾਅਦ ਦੱਸਿਆ ਜਾਏਗਾ ਕਿ ਕੀ ਹੈਗਾ ਸਚਾਈ ਦੀ ਜਾਂਦੀ ਹੈ ਕਿਸ ਸਾਹਮਣੇ ਪਰਵਾਸ ਤੇ ਕੌਣ ਕੌਣ ਸੀ ਇਹਦੇ ਪਰਵਾਸ ਤੇ ਕੋਈ ਨਹੀਂ ਇਹ ਇਕੱਲਾ ਹੀ ਬੰਦਾ ਰਹਿੰਦਾ ਇਹਦੇ ਮਾਪਿਓ ਮਰ ਚੁੱਕੇ ਹੋਏ ਆ ਤੇ ਘਰਾਂ ਦੇ ਵਿੱਚ ਕੋਈ ਭਾਂਡੇ ਭੁੰਡੇ ਮਾਂਜ ਕੇ ਜਾਂ ਹੋਰ ਇਦਾਂ ਕੁ ਜਿਹਾ گزارਾ ਕਰ ਰਿਹਾ ਹੈ ਇੱਕ ਵਾਰ ਨਾਮ ਰਿਪੀਟ ਕਰ ਦਿਓ ਇਹਦਾ ਜੀ ਰਿਪੋਰਟ ਸਰ ਇਹਦਾ ਨਾਮ ਰਜਿੰਦਰ ਰਾਜੂ son of late ਹਰਬੰਸ ਲਾਲ ਵਾਸੀ ਗੰਡਿਆਂ ਵਾਲੀ ਗਲੀ ਨਮਕ ਮੰਡੀ ਕਿੰਨੀ ਉਮਰ ਹੈ ਉਮਰ ਇਹਦੀ ਹੈਗੀ ਹੈ ਕੋਈ 45 ਤੋਂ 50 ਦੇ ਫਰੀਕ ਵਿੱਚ ਹੈਗੀ। ਅੱਛਾ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਕੋਈ ਆ ਹੈ ਨਹੀਂ। ਨਹੀਂ ਕੋਈ ਵੀ ਨਹੀਂ ਹੈਗਾ ਜੀ। ਕੁਝ ਇਸ ਤਰ੍ਹਾਂ ਦਾ ਸਾਹਮਣੇ ਆ ਨਹੀਂ ਕਿਸੇ ਦੇ ਕਹਿਣ ਦੇ ਉੱਤੇ ਇਹਨਾਂ ਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੋਵੇ। ਉਹ ਤਫਤੀਸ਼ ਦਾ ਬਿਸ਼ਾ ਜੀ ਅਜੇ ਇੱਕ ਅਰਜ਼ੀ ਦਰਜ ਕੀਤਾ ਗਿਆ ਹੈ ਜੀ ਇਹ ਅਗਲੀ ਤਫਤੀਸ਼ ਕੀਤੀ ਜਾਵੇਗੀ ਫਿਰ ਤਾਂ ਡਰਾਫਟ ਆਪਣੇ ਸਾਹ ਦੇ ਦਿੱਤੇਗਾ।